ਕਿੰਨਾ ਵੱਡਾ ਦੁਖਾਂਤ ਹੈ ਵੀ ਪੰਜਾਬ ਸਰਕਾਰ ਪਿਛਲੇ ਕਈ ਸਾਲਾਂ ਤੋਂ ਕਾਰਗੁਜ਼ਾਰੀ ਇਹ ਹੈ ਵੀ ਇਹ ਕਦੀ bbmb ਨੂੰ ਆਪਣਾ ਜਿਹੜਾ ਡੈਪੂਟੇਸ਼ਨ ਕੋਟੇ ਦੇ EMPLOYEE ਦੇ ਹੀ ਨਹੀਂ ਸਕੇ। ਜੋ ਅੰਕੜੇ ਨੇ, ਅਠਤਾਲੀ ਸੌ ਛਿਆਹਠ ਮੁਲਾਜ਼ਮ ਪੰਜਾਬ ਦੇ ਡੈਪੂਟੇਸ਼ਨ ਤੇ bbmb 'ਚ ਹੋਣੇ ਚਾਹੀਦੇ ਨੇ, ਉਹਦੇ ਅਗੇਂਸਟ ਸਤਾਰਾਂ ਸੌ, ਮਹਿਜ ਸਤਾਰਾਂ ਸੌ ਮੁਲਾਜ਼ਮ ਤੈਨਾਤ ਨੇ। ਪੈਂਹਠ ਫੀਸਦ ਪੰਜਾਬ ਦੀਆਂ ਪੋਸਟਾਂ bbmb 'ਚ ਖਾਲੀ ਨੇ। ਔਰ ਦੁਖਾਂਤਾਂ ਦਾ ਦੁਖਾਂਤ ਇਹ ਹੈ ਵੀ ਸੱਠ ਫੀਸਦ ਜਿਹੜਾ ਬਜਟ ਦਾ ਹਿੱਸਾ ਪੰਜਾਬ ਸਰਕਾਰ ਨੇ ਦੇਣਾ, ਜੇ ਇਹ ਅਠਤਾਲੀ ਸੌ ਛਿਆਹਠ ਸਾਰੇ ਪੰਜਾਬ ਦੇ EMPLOYEE ਉੱਥੇ ਲੱਗੇ ਹੁੰਦੇ ਤੇ ਉਹਨਾਂ ਨੂੰ ਫ੍ਰੀ 'ਚ ਤਨਖਾਹ ਮਿਲਣੀ, ਪੰਜਾਬ ਸਰਕਾਰ ਨੇ ਨਹੀਂ ਸੀ ਦੇਣੀ, ਉਹ bbmb ਨੇ ਤਨਖਾਹ ਦੇਣੀ ਸੀ। ਔਰ ਓਨੇ EMPLOYEE Punjab ਦੇ ਇੱਧਰ ਰੱਖ ਕੇ ਪੰਜਾਬ ਸਰਕਾਰ ਵੱਡੇ ਪੱਧਰ ਤੇ ਰੁਜ਼ਗਾਰ ਦੇ ਸਕਦੀ ਸੀ।
ਕਿੰਨੀਆਂ ਪੋਸਟਾਂ ਖਾਲੀ ਨੇ? ਪਹਿਲੀ ਗੱਲ ਇਹ ਹੋ ਗਈ ਕਿ ਪਹਿਲਾਂ ਅਸੀਂ ਆਪਣਾ ਹੱਕ ਛੱਡਿਆ, ਦੂਸਰੀ ਗੱਲ ਉਸ ਹੱਕ ਦੀ ਪੈਰਵੀ ਛੱਡ ਦਿੱਤੀ, ਤੀਸਰੀ ਗੱਲ ਉਹ ਇੱਕ ਸ਼ਾਮਲਾਟ ਜ਼ਮੀਨ ਹੋ ਗਈ। ਇਹਦਾ ਮਤਲਬ ਜੇ ਸਾਡੇ ਇੰਨੇ ਮੁਲਾਜ਼ਮ bbmb 'ਚ ਹੈਗੇ ਹੀ ਨਹੀਂਗੇ, ਕੰਮ ਤੇ ਉਹਨਾਂ ਦਾ ਚੱਲਦਾ ਪਿਆ ਨਾ, ਇਹਦਾ ਮਤਲਬ ਇੱਕ ਅਫਸਰ
ਕੰਮ ਨਹੀਂ ਚੱਲਦਾ ਜੀ, ਉਹਨਾਂ ਨੂੰ ਮੌਕਾ ਮਿਲ ਗਿਆ ਚੀਮਾ ਸਾਹਿਬ। ਉਹਨਾਂ ਨੇ ਹਰਿਆਣੇ ਹਿਮਾਚਲ ਦੇ ਭਰਤੀ ਕਰ ਲਿਆ, ਜਿਹੜੇ ਕਹਿੰਦੇ ਆ ਵੀ ਹਰਿਆਣੇ ਵਾਲੇ ਭਾਰੂ ਨੇ, ਭਾਰੂ ਤਾਂ ਅਸੀਂ ਆਪ ਕੀਤੇ ਨੇ।
ਮੈਂ ਉਹੀ ਬੇਨਤੀ ਕਰ ਰਿਹਾ ਜੀ, ਅਸੀਂ ਭੇਜੇ ਨਹੀਂ, ਅਗਲਿਆਂ ਇਹ ਲੈ ਕੇ ਛਾਂ ਕਿ ਅਸੀਂ ਇਹਦਾ ਕੰਮ ਚਲਾਉਣਾ, ਇੱਕ ਇੱਕ ਬੰਦੇ ਨੂੰ ਤਿੰਨ ਤਿੰਨ ਐਡੀਸ਼ਨਲ ਚਾਰਜ ਦੇ ਤੇ ਨੁਕਸਾਨ, ਹਰ ਤਰ੍ਹਾਂ ਦਾ ਨੁਕਸਾਨ ਹੋਇਆ, ਕੋਲੈਟਰਲ ਡੈਮੇਜ ਹੋਇਆ ਸਾਡਾ। ਪਹਿਲੀ ਗੱਲ ਸਾਨੂੰ ਸਾਡੀ ਐਲੋਕੇਸ਼ਨ ਦੀ ਮੋਨੀਟਰਿੰਗ ਨਹੀਂ ਹੋਈ, ਦੂਸਰੇ ਪਾਸੇ ਸਾਡੇ EMPLOYEE ਮੌਕੇ ਤੇ ਨਹੀਂ ਪਹੁੰਚੇ, ਸਾਨੂੰ ਗਰਾਸ ਰੂਟ ਰਿਐਲਿਟੀ ਨਹੀਂ ਪਤਾ ਲੱਗੀ। ਨੰਬਰ ਤੀਸਰੇ ਦੇ ਉੱਤੇ ਸਾਡਾ ਜਿਹੜਾ ਫਿਊਚਰ ਦੇ ਵਿੱਚ ਜੋ ਪਲੈਨਿੰਗ ਹੋਣੀ ਹੈ ਉਹਦਾ ਨਹੀਂ ਪਤਾ ਲੱਗਾ। ਉਹਦਾ ਲਾਈਵ ਐਗਜ਼ਾਮਪਲ ਕੀ ਸੀਗਾ, ਦੋ ਸਾਲ ਪਹਿਲਾਂ ਉੱਪਰ ਚਿੱਟਾ ਦਿਨ, ਥੱਲੇ ਢਾਈ ਢਾਈ ਫੁੱਟ ਪਾਣੀ ਸਾਰੇ ਪੰਜਾਬ 'ਚ। ਉਹ ਡੈਮ ਪ੍ਰਬੰਧਨ ਹੀ ਸੀ, ਉਹ ਮਾੜਾ ਡੈਮ ਪ੍ਰਬੰਧਨ ਸੀ। ਸਾਡੇ ਕੋਲ ਬੰਦੇ ਹੁੰਦੇ, ਕਿਸੇ ਭੂਆ ਮਾਸੀ ਨੂੰ ਕਿਸੇ ਨੂੰ ਫੋਨ ਕਰਦਾ ਵੀ ਆਪਣੇ ਪਿੰਡਾਂ 'ਚ ਪਰਵਾਹ ਨਾ ਕਰ ਰਹੇ ਹੋ, ਇਹਨੂੰ ਜਾ ਕੇ ਉੱਥੇ ਵੇਖ ਲਵੋ, ਪਾਣੀ ਛੱਡਣ ਲੱਗੇ ਨੇ। ਕਿੰਨੇ ਜਣਿਆਂ ਨੂੰ ਗੱਲ ਨੂੰ ਰੱਸੀ ਪਈ ਹੈ ਵੀ ਤੁਸੀਂ ਇਹ ਸਹੀ ਟਾਈਮ ਤੇ ਸਾਨੂੰ ਜਵਾਬ ਨਹੀਂ ਦਿੱਤਾ। ਜੇ ਪੰਜਾਬ ਦਾ ਕੋਈ ਮੁਲਾਜ਼ਮ ਜਿਹੜਾ ਉੱਥੇ ਬਣਦੇ ਹੱਕ ਨਾਲ ਬੈਠਾ ਹੁੰਦਾ, ਆਪਣੇ ਆਪ ਨੂੰ ਨਾ ਫੋਨ ਕਰਦਾ, ਸਰਕਾਰ ਨੂੰ ਨਹੀਂ ਪਤਾ, ਆਪਣੇ ਨਿੱਜੀ ਰਿਸ਼ਤੇਦਾਰੀ ਆਪਣੇ ਘਰ ਤੇ ਫੋਨ ਕਰਦਾ ਵੀ ਪ੍ਰਬੰਧ ਕਰ ਲਓ, ਪਰਸੋਂ ਪਾਣੀ ਆ ਜਾਣਾ। ਕਿੱਡੀ ਵੱਡੀ ਇਹ ਸਾਡੀ ਨਾਅਹਿਲੀਅਤ ਆ ਕਿ ਇਹ ਗੱਲ ਹੋਈ। ਅੱਜ bbmb ਨੂੰ ਇਹ ਪ੍ਰੋਜੈਕਟ ਕੀਤਾ ਜਾ ਰਿਹਾ ਕਿ ਸ਼ਾਇਦ ਉਹ ਵਾਟਰ ਡਿਸਟ੍ਰੀਬਿਊਸ਼ਨ ਦਾ ਇੰਚਾਰਜ ਹੋ ਗਿਆ, ਉਹਨਾਂ ਤੇ ਮੈਨੇਜਮੈਂਟ ਕਰਨੀ ਹੈ। ਸਾਡਾ ਸਾਰਾ ਪੰਜਾਬ ਦਾ ਅਮਲਾ ਫੈਲਾ ਜਦੋਂ ਦਿੱਲੀ ਜਾਂਦਾ, ਬਾਈ ਰੋਡ ਜਾਂਦਾ, ਖੱਬੇ ਸੱਜੇ ਕਦੇ ਸੜਕ ਤੇ ਨਹੀਂ ਵੇਖਦੇ ਕਿਤੇ। ਕਰਨਾਲ ਟੱਪ ਜੋ, ਪਾਣੀਪਤ ਟੱਪ ਜੋ, ਏਡੇ ਏਡੇ ਵੱਡੇ ਬਿਲਡਿੰਗਾਂ ਨੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀਆਂ। ਜੇ ਅਸੀਂ ਅੱਖੋਂ ਪਰੋਖੇ ਕਰਦੇ ਹਾਂ, ਕੋਈ ਸਿਆਣਾ ਸੁਹਿਰਦ ਸਿਆਸੀ ਬੰਦਾ, ਕੋਈ ਪੋਲੀਟੀਕਲ ਲੀਡਰ, ਕੋਈ ਇਸ ਵੇਲੇ ਦਾ ਨੀਤੀ ਘਾੜਾ ਜਾਂ ਪੋਲੀਟੀਕਲ ਐਗਜ਼ੈਕਟਿਵ ਜਿਹਨੇ ਸਟੇਟ ਚਲਾਣੀ, ਉਹਨੇ ਕਦੇ ਨਹੀਂ ਵੇਖਿਆ ਵੀ ਇਹ bbmb ਦਾ ਨਾਂ ਲੱਗਣ ਦਿਆ, ਇਹ ਦਫ਼ਤਰ ਇੱਥੇ ਕਾਹਦਾ ਹੈਗਾ? ਪੁੱਛਣ ਦੀ ਕੋਸ਼ਿਸ਼ ਕਰਦੇ। ਅਗਲੇ ਇਹ ਬਣੇ ਨੇ ਡੈਮ ਇਰੀਗੇਸ਼ਨ ਲਈ, ਪੰਜਾਬ ਦੀ ਇਰੀਗੇਸ਼ਨ ਕਿੱਥੇ ਗਈ? ਹੁਣ ਪਿਛਲੀਆਂ ਗੱਲਾਂ ਜਿਹੜੀਆਂ ਨੇ ਉਹਨੂੰ ਕਹਿ ਕਹਿ ਕੇ ਕਹਿ ਕਹਿ ਕੇ ਦੋਰ ਤੇਰ ਚੌਰ ਜੋ ਮਰਜ਼ੀ ਪਾਈ ਜਾਓ। ਅੱਜ ਤੋਂ ਬਾਅਦ ਅੱਗੇ ਕੀ ਸੋਚ ਆਈ? ਹੁਣ ਕੋਈ ਪਿਛਲੇ ਇੱਕ ਮਹੀਨੇ ਤੋਂ ਰੌਲਾ ਰੱਪਾ ਚੱਲ ਰਿਹਾ ਪਾਣੀ ਦਾ, ਕੀ ਅਸੀਂ ਹੁਣ ਪੋਸਟਾਂ ਪੁਰ ਕਰ ਲਈ ਆ? ਕੀ ਅਸੀਂ ਆਪਣੇ ਅਫਸਰਾਂ ਨੂੰ ਕਿਹਾ ਕਿ ਹਰ ਅਫਸਰ ਆਪਣੇ ਘਰ ਦੇ ਨੇੜੇ ਚੁਣਿੰਦਾ ਪੋਸਟਿੰਗ, ਜਿੱਥੇ ਉਹਦੇ ਨਿਆਣੇ ਪੜ੍ਹਦੇ ਨੇ, ਜਿੱਥੇ ਉਹਦਾ ਸਕੂਲ ਹੈ? ਮੈਂ ਤੁਹਾਨੂੰ ਐਸੀ ਵੀ ਗੱਲ ਦੱਸ ਸਕਦਾ ਕਿ ਤੁਸੀਂ ਹੈਰਾਨ ਨਹੀਂ ਹੋਵੋਗੇ, ਕਹੋਗੇ ਕਿ ਇਹ ਗੱਲ ਹੋ ਹੀ ਨਹੀਂ ਸਕਦੀ। ਮੈਂ ਐਸੇ ਐਸੇ ਅਫਸਰ ਵੇਖੇ ਨੇ, ਡੇਢ ਡੇਢ ਕਿੱਲੇ 'ਚ ਕੋਠੀ ਹੈ ਉਹਨਾਂ ਦੀ, ਤੇ ਉਹਨਾਂ ਦਾ ਦਫ਼ਤਰ ਦਾ ਡਿਸਟੈਂਸ ਪਤਾ ਕਿੰਨਾ? ਉਹਨਾਂ ਦੇ ਡਰਾਇੰਗ ਰੂਮ ਤੋਂ ਕਿਚਨ ਦੇ ਰਸਤੇ ਤੋਂ ਘੱਟ ਉਹਨਾਂ ਦੇ ਦਫ਼ਤਰ ਦਾ। ਜਲੰਧਰ ਜਾ ਕੇ ਵੇਖ ਲੈਣ ਕਿਤੇ, ਪੰਜਾਹ ਗਜ ਤੇ ਦਫ਼ਤਰ ਹੈ, ਪੰਤਾਲੀ ਗਜ ਤੇ ਦਫ਼ਤਰ ਹੈ ਉਹਨਾਂ ਦਾ, ਤੇ ਉੱਥੇ ਘਰ ਆ। ਜੇ ਉਹ ਇਹੋ ਜਿਹੀਆਂ ਸਹੂਲਤਾਂ ਮੰਨਣੀਆਂ ਤੇ ਪੰਜਾਬ ਦਾ ਕੀ ਬਣੇਗਾ?